ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ ਜੌਬਸ ਐਂਡ ਕੈਰੀਅਰ ਦੇ ਅਫੀਸ਼ੀਅਲ YouTube channel ਤੇ। ਹਾਜ਼ਰ ਹਾਂ ਰੋਜ਼ ਦੀ ਤਰ੍ਹਾਂ ਤੁਹਾਡੇ ਲਈ ਸਰਕਾਰੀ ਨੌਕਰੀਆਂ ਦਾ ਇੱਕ ਹੋਰ ਨਵਾਂ ਨੋਟੀਫਿਕੇਸ਼ਨ ਲੈ ਕੇ। ਅੱਜ ਦਾ ਜੋ ਇਹ ਨੋਟੀਫਿਕੇਸ਼ਨ ਹੈ, ਇਹਦੇ ਵਿੱਚ ਪੈਰਾਮੈਡੀਕਲ ਸਟਾਫ ਤੇ ਨਾਨ ਮੈਡੀਕਲ ਸਟਾਫ ਦੇ ਲਈ ਬੰਪਰ ਭਰਤੀ ਜਾਰੀ ਹੋਈ ਹੈ। ਅ, ਵੱਡੇ ਪੱਧਰ ਦੀਆਂ ਪੋਸਟਾਂ, ਛੋਟੇ ਪੱਧਰ ਦੀਆਂ ਪੋਸਟਾਂ ਜਾਂ ਵੱਖ-ਵੱਖ ਯੋਗਤਾਵਾਂ ਵਾਲੀਆਂ ਪੋਸਟਾਂ ਇਹਦੇ ਵਿੱਚ ਰਹਿਣ ਵਾਲੀਆਂ। ਪੰਜਾਬ ਦੀ ਭਰਤੀ ਹੈ, ਪੰਜਾਬ 'ਚ ਪੋਸਟਿੰਗ ਰਹੂਗੀ। ਪੋਸਟਾਂ ਦੇ ਸੰਬੰਧ ਵਿੱਚ ਪੂਰੀ ਜਾਣਕਾਰੀ, ਕਿੰਨੀਆਂ ਪੋਸਟਾਂ ਹੈ, ਉਮਰ ਸੀਮਾ ਕੀ ਰਹੂ, ਤਨਖਾਹ ਕੀ ਰਹੂ, ਅਪਲਾਈ ਕਿਵੇਂ ਕਰਨਾ, ਸਾਰੀ ਜਾਣਕਾਰੀ ਦੇਵਾਂਗੇ। ਵੀਡੀਓ ਨਾਲ ਜੁੜੇ ਰਹੋ ਜੀ ਸ਼ੁਰੂ ਤੋਂ ਲੈ ਕੇ ਅੰਤ ਤੱਕ। ਵੇਖਦੇ ਵੇਖਦੇ ਲਾਈਕ ਜ਼ਰੂਰ ਕਰ ਦਿਓ ਵੀਡੀਓ ਨੂੰ, ਸ਼ੇਅਰ ਜ਼ਰੂਰ ਕਰ ਦਿਓ ਦੋਸਤਾਂ ਮਿੱਤਰਾਂ ਨਾਲ। ਜਿਹੜੇ ਵੀ ਸਾਡੇ ਚੈਨਲ ਤੇ ਫਸਟ ਟਾਈਮ ਆਏ ਆ, ਉਹਨਾਂ ਨੂੰ ਬੇਨਤੀ ਹੈ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਬੈਲ ਆਈਕਨ ਤੇ ਜਾ ਕੇ ਆਲ ਨੋਟੀਫਿਕੇਸ਼ਨ ਔਨ ਕਰ ਲਓ। ਜਿਵੇਂ ਸਾਡੇ ਵੱਲੋਂ ਕੋਈ ਸਰਕਾਰੀ ਨੌਕਰੀਆਂ ਦਾ ਵੀਡੀਓ ਬਣਾ ਕੇ ਅਪਡੇਟ ਹੁੰਦਾ ਹੈ, ਤੁਹਾਡੇ ਕੋਲ ਉਹਦਾ ਨੋਟੀਫਿਕੇਸ਼ਨ ਮਿਲਦਾ ਰਹੂਗਾ। ਤਾਂ ਬਿਨਾਂ ਕਿਸੇ ਦੇਰੀ ਅੱਜ ਦੇ ਨੋਟੀਫਿਕੇਸ਼ਨ ਦੀ ਗੱਲ ਕਰਦੇ ਹਾਂ ਜੀ। ਵੱਡੇ ਪੱਧਰ ਦੀ ਭਰਤੀ ਹੈ, ਕਾਫੀ ਵੱਡਾ ਨੋਟੀਫਿਕੇਸ਼ਨ ਹੈ। ਤਾਂ ਪੋਸਟਾਂ ਦੀ ਗੱਲ ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਤਾਂ ਇੱਕ ਚੀਜ਼ ਜ਼ਰੂਰ ਦੱਸ ਦਈਏ ਤੁਹਾਨੂੰ, ਅ, ਇਹਦੇ ਵਿੱਚ ਐਕਸ ਸਰਵਿਸਮੈਨ ਦੇ ਲਈ ਜੋ ਭਰਤੀ ਹੈ ਰਹਿਣ ਵਾਲੀ ਹੈ। ਓਪਨ ਵੈਕੈਂਸੀਜ਼ ਘੱਟ ਨੇ, ਤਾਂ ਇਹ ਐਕਸ ਸਰਵਿਸਮੈਨ ਦੇ ਲਈ ਭਰਤੀ ਜ਼ਿਆਦਾ ਰਹਿਣ ਵਾਲੀ ਹੈ। ਸਭ ਤੋਂ ਪਹਿਲਾਂ ਪੋਸਟਾਂ ਦੀ ਗੱਲ ਕਰਦੇ ਹਾਂ ਜੀ। ਓ ਆਈ ਸੀ ਪੋਲੀਕਲੀਨਿਕ, ਜਿਹਦੇ ਲਈ ਯੋਗਤਾ ਇਹਨਾਂ ਵੱਲੋਂ graduation, minimum five years work experience in health care ਮੰਗਿਆ ਗਿਆ ਜੀ। ਐਕਸ ਸਰਵਿਸਮੈਨ ਦੇ ਲਈ ਦੋ ਪੋਸਟਾਂ ਜਾਰੀ ਹੋਈਆਂ, ਪਝੱਤਰ ਹਜ਼ਾਰ ਰੁਪਏ ਪਰ ਮੰਥ ਸੈਲਰੀ ਇਸ ਪੋਸਟ ਦੇ ਲਈ ਰਹਿਣ ਵਾਲੀ ਹੈ। ਨੈਕਸਟ ਹੈ ਜੀ ਮੈਡੀਕਲ ਆਫੀਸਰ, ਐਮ ਬੀ ਬੀ ਐਸ ਦੀ ਯੋਗਤਾ ਰੱਖੀ ਗਈ ਹੈ, ਪੰਜ ਸਾਲ ਦਾ ਤੁਹਾਡਾ ਤਜਰਬਾ ਮੰਗਿਆ ਗਿਆ ਜੀ, ਇੰਟਰਨਸ਼ਿਪ ਵਰਕ ਐਕਸਪੀਰੀਅੰਸ। ਦੋ ਪੋਸਟਾਂ ਨੇ ਜੀ, ਪਝੱਤਰ ਹਜ਼ਾਰ ਰੁਪਏ ਪਰ ਮੰਥ ਸੈਲਰੀ ਰਹੂਗੀ ਜੀ। Dental officer, B D S, minimum five years work experience, ਇੱਕ ਪੋਸਟ ਹੈ ਜੀ, ਪਝੱਤਰ ਹਜ਼ਾਰ ਰੁਪਏ ਪਰ ਮੰਥ ਸੈਲਰੀ ਰਹੂਗੀ ਜੀ। ਨੈਕਸਟ ਹੈ ਜੀ ਫਾਰਮਾਸਿਸਟ ਦੀ ਪੋਸਟ ਹੈ, ਜਿਹਦੇ ਲਈ ਤੁਹਾਡੇ ਕੋਲ ਯੋਗਤਾ ਬੀ ਫਾਰਮੇਸੀ ਹੋਣੀ ਚਾਹੀਦੀ ਹੈ ਮਾਨਤਾ ਪ੍ਰਾਪਤ ਇੰਸਟੀਟਿਊਸ਼ਨ ਤੋਂ, ਜਾਂ plus two with science stream ਤੁਹਾਡੇ ਕੋਲ ਹੋਣੀ ਚਾਹੀਦੀ ਹੈ। ਫਿਜ਼ਿਕਸ, ਕੈਮਿਸਟਰੀ, ਬਾਇਓਲੋਜੀ ਸਬਜੈਕਟ ਤੁਸੀਂ ਪੜ੍ਹੇ ਹੋਣ ਤੇ ਡਿਪਲੋਮਾ ਇਨ ਫਾਰਮੇਸੀ ਤੁਹਾਡੇ ਕੋਲ ਚਾਹੀਦਾ ਮਾਨਤਾ ਪ੍ਰਾਪਤ ਇੰਸਟੀਟਿਊਸ਼ਨ ਦਾ, ਤੇ ਫਾਰਮੇਸੀ ਕਾਉਂਸਲ ਆਫ ਇੰਡੀਆ ਤੋਂ ਤੁਸੀਂ ਰਜਿਸਟਰ ਹੋਣੇ ਚਾਹੀਦੇ ਹੋ ਜੀ। ਇੱਕ ਪੋਸਟ ਜਾਰੀ ਹੋਈ ਹੈ, ਐਕਸ ਸਰਵਿਸਮੈਨ ਦੀ ਪੋਸਟ ਹੈ ਜੀ, ਅਠਾਈ ਹਜ਼ਾਰ ਇੱਕ ਸੌ ਰੁਪਏ ਸੈਲਰੀ ਰਹਿਣ ਵਾਲੀ ਹੈ। ਨੈਕਸਟ ਹੈ ਜੀ lab technician, B S C medical lab technician ਦਾ ਤੁਹਾਡੇ ਕੋਲੇ ਇਹ ਯੋਗਤਾ ਹੋਣੀ ਚਾਹੀਦੀ ਹੈ, ਜਾਂ plus two with science and D M L T with three years experience, ਇਹਨਾਂ ਦੋਨਾਂ ਦੇ ਵਿੱਚੋਂ ਕੋਈ ਇੱਕ ਯੋਗਤਾ ਪਲੱਸ ਐਕਸਪੀਰੀਅੰਸ ਮੰਗਿਆ ਗਿਆ ਜੀ। ਇੱਕ ਪੋਸਟ ਹੈ, ਅਠਾਈ ਹਜ਼ਾਰ ਇੱਕ ਸੌ ਰੁਪਏ ਸੈਲਰੀ ਰਹਿਣ ਵਾਲੀ ਹੈ ਜੀ। Clerk data entry operator, graduation class one clerical trade armed forces ਦਾ ਜੇਕਰ ਤੁਹਾਡੇ ਕੋਲ ਹੈਗਾ, ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ। ਪੰਜ ਸਾਲ ਦਾ ਵਰਕ ਐਕਸਪੀਰੀਅੰਸ ਮੰਗਿਆ ਗਿਆ ਜੀ। ਇੱਕ ਪੋਸਟ ਐਕਸ ਸਰਵਿਸਮੈਨ ਦੇ ਲਈ ਰਹਿਣ ਵਾਲੀ ਹੈ ਜੀ, ਬਾਈ ਹਜ਼ਾਰ ਪੰਜ ਸੌ ਰੁਪਏ ਸੈਲਰੀ ਰਹੂਗੀ ਜੀ। ਨੈਕਸਟ ਹੈ ਜੀ ਸਫਾਈ ਵਾਲਾ, ਪੜ੍ਹੇ ਲਿਖੇ ਹੋਣੇ ਚਾਹੀਦੇ ਹੋ ਤੁਸੀਂ, ਪੰਜ ਸਾਲ ਦਾ ਤਜਰਬਾ ਹੋਣਾ ਚਾਹੀਦਾ ਤੁਹਾਡੇ ਕੋਲ ਸੰਬੰਧਿਤ ਖੇਤਰ ਦਾ। ਇੱਕ ਪੋਸਟ ਜਾਰੀ ਹੋਈ ਹੈ, ਐਕਸ ਸਰਵਿਸਮੈਨ ਦੇ ਲਈ ਹੈ ਜੀ, ਸੋਲਾਂ ਹਜ਼ਾਰ ਅੱਠ ਸੌ ਰੁਪਏ ਸੈਲਰੀ ਰਹੂਗੀ ਜੀ। ਨੈਕਸਟ ਹੈ ਜੀ ਡਰਾਈਵਰ ਦੀ ਪੋਸਟ ਹੈ, ਅੱਠ ਪਾਸ ਹੋਣੇ ਚਾਹੀਦੇ ਹੋ, class one M T driver armed forces ਦਾ ਪਲੱਸ ਪੰਜ ਇਅਰਸ ਐਕਸਪੀਰੀਅੰਸ। ਇੱਕ ਪੋਸਟ ਐਕਸ ਸਰਵਿਸਮੈਨ ਦੇ ਲਈ ਹੈ ਜੀ, ਉੱਨੀ ਹਜ਼ਾਰ ਸੱਤ ਸੌ ਰੁਪਏ ਪੋਸਟਾਂ ਦੇ ਲਈ ਸੈਲਰੀ ਰਹਿਣ ਵਾਲੀ ਹੈ। ਨੈਕਸਟ ਹੈ ਜੀ ਚੌਂਕੀਦਾਰ ਦੀ ਪੋਸਟ, ਅੱਠ ਪਾਸ ਹੋਣੇ ਚਾਹੀਦੇ ਹੋ ਤੁਸੀਂ ਜਾਂ G D trade for armed forces, ਇਹਨਾਂ ਵੱਲੋਂ ਇਹ ਯੋਗਤਾਵਾਂ ਮੰਗੀਆਂ ਗਈਆਂ। ਇੱਕ ਪੋਸਟ ਰਹਿਣ ਵਾਲੀ ਐਕਸ ਸਰਵਿਸਮੈਨ ਦੇ ਲਈ ਹੈ, ਸੋਲਾਂ ਹਜ਼ਾਰ ਅੱਠ ਸੌ ਰੁਪਏ ਸੈਲਰੀ ਰਹੂਗੀ ਜੀ। ਨੈਕਸਟ ਹੈ ਜੀ ਲੈਬ ਅਸਿਸਟੈਂਟ ਡੀਐਮਐਲਟੀ ਦੇ ਨਾਲ ਇਹਨਾਂ ਵੱਲੋਂ ਲਿਖਿਆ ਗਿਆ ਜੀ class one laboratory technician course armed forces ਦਾ, minimum five years work experience, ex serviceman ਦੇ ਲਈ ਇੱਕ ਪੋਸਟ ਹੈ ਜੀ, ਅਠਾਈ ਹਜ਼ਾਰ ਇੱਕ ਸੌ ਰੁਪਏ ਸੈਲਰੀ ਰਹਿਣ ਵਾਲੀ ਹੈ।
ਨੈਕਸਟ ਹੈ ਜੀ ਨਰਸਿੰਗ ਅਸਿਸਟੈਂਟ ਜੀਐਨਐਮ ਡਿਪਲੋਮਾ, ਤੇ ਇਹਨਾਂ ਵੱਲੋਂ ਇੱਕ ਹੋਰ ਲਿਖਿਆ ਗਿਆ class one nursing assistant course armed forces ਦਾ ਤੇ ਮਿਨੀਮਮ ਫਾਈਵ ਇਅਰਸ ਐਕਸਪੀਰੀਅੰਸ ਹੈ। ਇੱਕ ਪੋਸਟ ਹੈ ਜੀ ਐਕਸ ਸਰਵਿਸਮੈਨ ਦੇ ਲਈ, ਅਠਾਈ ਹਜ਼ਾਰ ਇੱਕ ਸੌ ਰੁਪਏ ਸੈਲਰੀ ਰਹੂਗੀ। ਨੈਕਸਟ ਹੈ ਜੀ dental assistant, diploma holder in dental hygienist, class one D H DORA course armed forces ਦਾ, ਫਾਈਵ ਇਅਰਸ ਐਕਸਪੀਰੀਅੰਸ ਤੇ ਇਹ ਓਪਨ ਵੈਕੈਂਸੀ ਹੈ ਜੀ, ਅਠਾਈ ਹਜ਼ਾਰ ਇੱਕ ਸੌ ਰੁਪਏ ਸੈਲਰੀ ਰਹੂਗੀ ਜੀ ਇਹਦੇ ਲਈ। ਨੈਕਸਟ ਪੀਅਨ ਦੀ ਪੋਸਟ ਹੈ ਜੀ, ਅੱਠਵੀਂ ਪਾਸ ਹੋਣੇ ਚਾਹੀਦੇ ਹੋ ਜਾਂ G D trade for armed forces, minimum five years work experience। ਇੱਕ ਪੋਸਟ ਹੈ ਜੀ, ਸੋਲਾਂ ਹਜ਼ਾਰ ਅੱਠ ਸੌ ਰੁਪਏ ਸੈਲਰੀ ਰਹੂਗੀ। ਨੈਕਸਟ ਹੈ ਜੀ ਫੀਮੇਲ ਅਟੈਂਡੈਂਟ, ਪੜ੍ਹੇ ਲਿਖੇ ਹੋਣੇ ਚਾਹੀਦੇ ਹੋ ਤੁਸੀਂ, ਪੰਜ ਸਾਲ ਦਾ ਤਜਰਬਾ ਤੁਹਾਡੇ ਕੋਲ ਸਿਵਲ ਦਾ ਜਾਂ ਆਰਮੀ ਹੈਲਥ ਇੰਸਟੀਟਿਊਸ਼ਨ ਦਾ ਹੈਗਾ, ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ। ਇੱਕ ਪੋਸਟ ਹੈ ਜੀ ਐਕਸ ਸਰਵਿਸਮੈਨ ਦੇ ਲਈ, ਇਹ ਪੋਸਟ ਰਹਿਣ ਵਾਲੀ ਹੈ, ਸੋਲਾਂ ਹਜ਼ਾਰ ਅੱਠ ਸੌ ਰੁਪਏ ਸੈਲਰੀ ਰਹੂਗੀ ਜੀ ਇਸ ਪੋਸਟ ਦੇ ਲਈ। ਇਹਨਾਂ ਪੋਸਟਾਂ ਦੇ ਲਈ ਜੋ ਟਰਮ ਐਂਡ ਕੰਡੀਸ਼ਨਸ ਨੇ, ਇਹਨਾਂ ਦੀ ਵੈਬਸਾਈਟ 'ਤੇ ਉਹਦੇ ਬਾਰੇ ਜਾਣਕਾਰੀ ਦਿੱਤੀ ਹੋਈ ਹੈ, W W W dot E C H S dot G O V dot in। ਇਸ ਵੈਬਸਾਈਟ ਨੂੰ ਲੌਗਇਨ ਕਰ ਸਕਦੇ ਹੋ ਤੇ ਇਹਨਾਂ ਦੇ ਹੈੱਡਕੁਆਟਰਸ ਤੇ ਵੀ ਤੁਸੀਂ ਸੰਪਰਕ ਕਰ ਸਕਦੇ ਹੋ। Station headquarters E C H S cell Jalandhar, telephone number ਵੀ ਦਿੱਤਾ ਹੋਇਆ, ਮੇਲ I D ਵੀ ਦਿੱਤੀ ਹੋਈ ਹੈ ਜੀ, ਤੇ ਤੁਸੀਂ ਇੱਥੇ ਜਾ ਕੇ ਅਪਰੋਚ ਕਰ ਸਕਦੇ ਹੋ ਇਹਨਾਂ ਨੂੰ ਤੇ ਇਹਨਾਂ ਤੋਂ ਸਾਰੀ ਜਾਣਕਾਰੀ ਵੀ ਲੈ ਸਕਦੇ ਹੋ। ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਦੇ ਲਈ ਲਾਸਟ ਡੇਟ ਇੱਕੀ ਮਾਰਚ ਦੋ ਹਜ਼ਾਰ ਪੱਚੀ ਰਹਿਣ ਵਾਲੀ ਹੈ ਜੀ। ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਦੇ ਲਈ ਐਪਲੀਕੇਸ਼ਨ ਫਾਰਮੈਟ ਭਰ ਕੇ ਤੁਸੀਂ ਸਾਰੇ ਇਹ ਦਸਤਾਵੇਜ਼ ਇਹਨਾਂ ਵੱਲੋਂ ਮੈਂਸ਼ਨ ਕੀਤੇ ਹੋਏ ਆ ਜੀ ਇਸ ਜਗ੍ਹਾ ਤੇ, ਤੇ ਇਹਨਾਂ ਦੇ ਦਫ਼ਤਰ ਵਿਖੇ ਤੁਸੀਂ ਪਹੁੰਚਦੇ ਕਰਨੇ ਆ ਜੀ, ਜੋ ਵੀ ਤੁਹਾਡੀ ਯੋਗਤਾ, ਜੋ ਵੀ ਤੁਹਾਡੇ ਕੋਲ ਐਕਸਪੀਰੀਅੰਸ ਹੈ, ਤੇ ਇਹਨਾਂ ਦੇ ਦਫ਼ਤਰ ਵਿਖੇ ਹੈੱਡਕੁਆਟਰਸ E C H S L Jalandhar ਵਿਖੇ ਤੁਸੀਂ ਇਹਨਾਂ ਨੂੰ ਜਮ੍ਹਾਂ ਕਰਾਉਣਾ ਇੱਕੀ ਮਾਰਚ ਦੋ ਹਜ਼ਾਰ ਪੱਚੀ ਤੱਕ, ਤੇ ਇੰਟਰਵਿਊ ਦੇ ਸਮੇਂ ਵੀ ਤੁਸੀਂ ਸੇਮ ਡਾਕੂਮੈਂਟਸ, ਆਪਣੇ ਦਸਤਾਵੇਜ਼ ਸਾਰੇ ਨਾਲ ਲੈ ਕੇ ਜਾਣੇ ਆ। ਤਾਂ ਬਹੁਤ ਵਧੀਆ ਮੌਕਾ ਜੀ, ਪੈਰਾਮੈਡੀਕਲ ਨਾਨ ਮੈਡੀਕਲ ਸਟਾਫ ਦੀਆਂ ਪੋਸਟਾਂ, ਜ਼ਿਆਦਾਤਰ ਐਕਸ ਸਰਵਿਸਮੈਨ ਦੇ ਲਈ ਪੋਸਟਾਂ ਜਾਰੀ ਹੋਈਆਂ ਇਹ, ਤੇ ਓਪਨ ਵੈਕੈਂਸੀ ਤਾਂ ਇਹਦੇ ਵਿੱਚ ਸਿਰਫ ਇੱਕ ਹੀ ਹੈ ਜੀ, ਜੋ ਕਿ ਡੈਂਟਲ ਅਸਿਸਟੈਂਟ ਦੇ ਲਈ ਜਾਰੀ ਹੋਈ ਹੈ। ਤਾਂ ਬਹੁਤ ਵਧੀਆ ਸੈਲਰੀ ਹੈ, ਐਕਸ ਸਰਵਿਸਮੈਨ ਇਹਨਾਂ ਪੋਸਟਾਂ ਦੇ ਲਈ ਅਪਲਾਈ ਕਰਕੇ ਲਾਭ ਲੈ ਸਕਦੇ ਹੋ ਜੀ। ਜਲੰਧਰ ਕੈਂਟ ਦੇ ਵਿੱਚ ਈ ਸੀ ਐਚ ਸੈੱਲ ਵੱਲੋਂ ਇਹ ਪੋਸਟਾਂ ਜਾਰੀ ਹੋਈਆਂ। ਤਾਂ ਇਹ ਜੀ ਅੱਜ ਦੀਆਂ ਪੋਸਟਾਂ ਦੀ ਜਾਣਕਾਰੀ। ਇਸ ਤਰ੍ਹਾਂ ਦੇ ਅਪਡੇਟਸ ਦੇ ਲਈ, ਨੌਕਰੀਆਂ ਦੀ ਜਾਣਕਾਰੀ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਚੈਨਲ ਨੂੰ ਵਿਜ਼ਿਟ ਕਰਦੇ ਰਿਹਾ ਕਰੋ। ਧੰਨਵਾਦ ਜੀ।